ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ, ਕੀ ਹਾਲ ਚਾਲ ਆ? ਠੀਕ ਠਾਕ ਆ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਮ, ਜ਼ਿਲ੍ਹਾ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਹੈ ਜਿਹੜਾ ਦੋਸਤੋ ਮੁੱਦਕੀ ਹੈ। ਇਸ ਘਰ ਦੇ ਵਿੱਚ ਬਾਈ ਹੁਣੀ ਵਪਾਰ ਦਾ ਕੰਮ ਕਰਦੇ ਆ। ਪਸ਼ੂ ਇਹਨਾਂ ਕੋਲੇ ਜ਼ਿਆਦਾਤਰ ਦੋਸਤੋ ਨੀਲੀ ਰਾਵੀ ਨਸਲ ਦੀ ਹੈ, ਕੱਟੀਆਂ, ਝੋਟੀਆਂ ਤੇ ਕੱਟੇ ਜਿਹੜੇ ਇਹਨਾਂ ਕੋਲੇ ਆਉਂਦੇ ਆ ਨਸਲ ਵਾਲੇ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਹੈ, ਜਿਨ੍ਹਾਂ ਦੇ ਵਿੱਚ ਇੱਕ ਤਾਂ ਨੀਲੀ ਰਾਵੀ ਨਸਲ ਦਾ ਬਹੁਤ ਸੋਹਣਾ ਚੰਗੇ ਢਾਂਚੇ ਦਾ ਦੋਸਤੋ ਕੱਟਾ ਤੇ ਇੱਕ ਜਿਹੜੀ ਦੋਸਤੋ ਮੋਹਰਾ ਨਸਲ ਦੀ ਦੋਵਾਂ ਥਣਾਂ ਵਾਲੀ ਕੱਟੀ ਹੈ। ਦੋ ਨਗ ਵਿਕਾਊ ਹੈ ਇਹ, ਠੀਕ ਹੈ ਜੀ। ਬਾਕੀ ਇਹਨਾਂ ਦੀ ਬਣਦੀ ਡਿਟੇਲ ਬਾਈ ਤੋਂ ਸਾਂਝੀ ਕਰਾਂਗੇ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਜੇਕਰ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਆ ਤਾਂ ਪੇਜ ਨੂੰ ਫੋਲੋ ਕਰ ਲਿਓ। ਤੇ ਬਾਕੀ ਚਲੋ ਆਜੋ ਬਾਈ ਨਾਲ ਹੀ ਗੱਲਬਾਤ ਕਰੀਏ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਪਰਦੇਸੀ ਸਿੰਘ, ਪਿੰਡ ਲੋਹਾਮ।
ਤੇ ਪਿੰਡ ਆਪਣਾ ਲੋਹਾਮ। ਠੀਕ ਹੈ, ਤੇ ਪਸ਼ੂ ਫਿਰ ਆਪਣੇ ਰੂਟੀਨ 'ਚ ਹੀ ਆਈ ਜਾਂਦੇ ਆ?
ਹਾਂਜੀ, ਵਪਾਰ ਦਾ ਕੰਮ ਹੈ ਜੀ ਆਪਣਾ, ਚੰਗੇ ਨਸਲ ਵਾਲੇ ਪਸ਼ੂ ਲਿਆ ਕੇ ਸੇਲ ਕਰਦੇ ਆ ਜੀ।
ਠੀਕ ਹੈ, ਦੋ ਨਗ ਹੈ ਹਨਾ ਅੱਜ?
ਹਾਂ, ਦੋ ਨਗ ਜੀ।
ਠੀਕ ਹੈ, ਪਹਿਲੇ ਨੰਬਰ ਤੇ ਕੱਟੀ ਹੈ ਹਨਾ ਆਪਣੇ ਕੋਲੇ?
ਹਾਂ, ਕੱਟੀ ਆ ਜੀ ਮੋਹਰਾ ਨਸਲ ਦੀ, ਦੋਲ ਹੈ, ਦੋ ਥਣੀ ਹੈ, ਇਹਦੇ ਕਰਮਾਂ ਨਾਲ ਹੀ ਮਿਲਦੀ ਹੈ।
ਠੀਕ ਹੈ, ਦੋ ਥਣਾਂ ਵਾਲੀ। ਠੀਕ ਹੈ, ਵੇਖੀਏ ਪਹਿਲਾਂ ਥਣ ਵੇਖੀਏ ਨਾ ਪਹਿਲਾਂ।
ਹਾਂ ਦੇਖੋ ਜੀ, ਜ਼ਰੂਰ ਦੇਖੋ, ਤਸੱਲੀ ਕਰੋ ਜੀ। ਕੱਲਾ ਕੱਲਾ ਥਣ ਲੱਗਾ,
ਦੇਖੋ ਦੋਸਤੋ, ਥਣ ਚੈੱਕ ਕਰ ਸਕਦੇ ਹੋ ਦੋਵੇਂ। ਠੀਕ ਹੈ ਜੀ, ਬਹੁਤ ਸੋਹਣਾ ਮੋਟਾ ਥਣ ਹੈ। ਠੀਕ ਹੈ, ਤੇ ਮਗਰਲੇ ਥਣ ਹੈ ਹਨਾ ਇਹ?
ਪਿਛਲੇ ਥਣ। ਹਾਂ, ਪਿਛਲੇ ਥਣ ਹੈ ਜੀ।
ਠੀਕ ਹੈ, ਬਾਕੀ ਇੱਕ ਇੱਕ ਸਰਾਖ ਹੀ ਹੈ ਹਨਾ ਦੋਵੇਂ ਥਣਾਂ ਦੇ ਵਿੱਚ?
ਹਾਂ, ਇੱਕ ਇੱਕ ਸਰਾਕ ਹੈ ਦੋਵੇਂ ਥਣਾਂ 'ਚ।
ਠੀਕ, ਤੇ ਕਿੰਨੀ ਕੁ ਉਮਰ ਦੀ ਹੋਊਗੀ ਇਹ?
ਇਹ ਜੀ ਹੈਗੀ 10-11 ਮਹੀਨਿਆਂ ਦੀ ਉਮਰ ਹੈ ਜੀ।
ਅੱਛਾ, 10 ਤੋਂ 11 ਮਹੀਨੇ ਉਮਰ ਹੈ।
ਹਾਂਜੀ,
ਠੀਕ ਹੈ, ਖੋਲੀਏ ਮਾੜੀ ਜੀ ਇਹਨੂੰ, ਲਿਆਓ ਤੋਰਾ ਫੇਰਾ ਦੋਸਤੋ ਦੇਖ ਲੈਂਦੇ ਹਾਂ ਆਪਾਂ ਇਹਦਾ। ਠੀਕ ਹੈ ਜੀ, ਉਮਰ ਹੈ ਜਿਹੜੀ ਦੋਸਤੋ ਮੰਨ ਕੇ ਚੱਲੋ 10 ਤੋਂ 11 ਮਹੀਨੇ ਹੋਊਗੀ।
ਸੋਹਣੀ ਸੁਨੱਖੀ ਬਹੁਤ ਹੈ, ਸਿਰ ਸਿੰਗੀ ਬਹੁਤ ਚੰਗੀ ਹੈ ਜੀ।
ਠੀਕ ਹੈ, ਠੀਕ ਹੈ, ਬਾਕੀ ਦੋਸਤੋ ਫੇਸ ਚੰਗਾ, ਧੌਣ ਧੂਣ ਕਾਫੀ ਲੰਮੀ ਹੈ। ਠੀਕ ਹੈ ਜੀ, ਉਮਰ ਦੇ ਹਿਸਾਬ ਨਾਲ ਦੋਸਤੋ ਕੱਦ ਕਾਠ ਹੈ ਜਿਹੜਾ ਉਹ ਚੰਗਾ ਕੀਤਾ। ਠੀਕ ਹੈ ਜੀ, ਬਾਕੀ ਢਾਂਚਾ ਚੰਗਾ ਕੱਟੀ ਦਾ ਤੇ ਵੇਲ ਵੂਲ ਚੰਗੀ ਹੈ। ਬਾਕੀ ਉੱਚੇ ਕੱਦ ਕਾਠ ਦੀ ਜਦੋਂ ਤਿਆਰ ਹੋਊ ਤਾਂ ਚੰਗਾ ਕੱਦ ਕਾਠ ਕਰੂਗੀ। ਬਾਕੀ ਸਿੰਗ ਵਗੈਰਾ ਸੋਹਣੇ ਤੇ ਥਣ ਜਿਹੜੇ ਦੋਸਤੋ ਇੱਕ ਵਾਰੀ ਮੈਂ ਫੇਰ ਦਿਖਾ ਦਿੰਦਾ ਜੀ, ਥਣ ਚੈੱਕ ਕਰ ਸਕਦੇ ਹੋ ਦੋਵੇਂ। ਠੀਕ ਹੈ ਜੀ, ਤੇ ਕੀ ਰੇਟ ਹੋਊਗਾ ਇਹਦਾ?
ਰੇਟ ਬਾਈ ਜੀ 24,000 ਰੁਪਇਆ ਲੈਣ ਦੇਣ ਵਾਲੀ ਰੇਟ, 24,000 ਰੁਪਇਆ ਰੇਟ ਹੈ ਜੀ।
ਠੀਕ ਹੈ, 24,000। ਠੀਕ ਹੈ ਤਾਂ ਦੋਸਤੋ 24,000 ਰੁਪਇਆ ਇਸ ਕੱਟੀ ਦੀ ਡਿਮਾਂਡ ਹੈ।
ਬੂਥੀ ਬਾਥੀ ਦੇਖੋ ਕਿੱਡੀ ਸੋਹਣੀ ਹੈ।
ਠੀਕ ਹੈ, ਜਿਹਨੂੰ ਪਸੰਦ ਆਵੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਬਾਈ ਦਾ ਨੰਬਰ ਸਕਰੀਨ ਤੇ ਚੱਲਦਾ। ਬਾਕੀ ਜਿਹੜੀ
ਇਹਦਾ ਨਗ ਜੀ, ਇਹ ਦੌਲਤ ਹੈ, ਕੱਟੀ ਬਹੁਤ ਕਰਮ ਵਾਲੀ ਹੁੰਦੀ ਹੈ, ਮਾਲ ਵਿੱਚ ਬਹੁਤ ਚੰਗੀ ਹੁੰਦੀ ਹੈ ਤੇ ਮਿਲਦੀ ਵੀ ਕਿਸਮਤ ਨਾਲ ਹੀ ਹੈ ਜੀ।
ਬਾਕੀ ਠੀਕ ਹੈ, ਬਾਕੀ ਪੁਰਾਣੇ ਸਮਿਆਂ ਦੇ ਤੋਂ ਲੈ ਕੇ ਹੁਣ ਤੱਕ ਇਸ ਕੱਟੀ ਨੂੰ ਦੋ ਥਣਾਂ ਵਾਲੀ ਨੂੰ ਕਰਮ ਵਾਲੀ ਮੰਨਦੇ ਆਉਂਦੇ ਆ। ਠੀਕ ਹੈ ਜੀ, ਤੇ ਬਾਕੀ ਹੁੰਦੀ ਵੀ ਇਹ ਕਰਮ ਵਾਲੀ ਹੈ। ਮਾਲ ਦੇ ਵਿੱਚ ਇੱਕ ਕੱਟੀ ਜ਼ਰੂਰ ਚਾਹੀਦੀ ਹੈ ਜਿਹਦੇ ਦੋ ਥਣ ਹੋਣ। ਠੀਕ ਹੈ ਜੀ, 24,000 ਰੁਪਇਆ ਬਾਈ ਨੇ ਰੇਟ ਕੀਤਾ, ਮਾਣ ਤਾਣ ਮੌਕੇ ਤੇ ਹੋ ਜਾਊਗਾ। ਠੀਕ ਹੈ ਜੀ, ਤੇ ਦੂਜੇ ਨੰਬਰ ਤੇ ਕੱਟਾ ਆਪਣੇ ਕੋਲੇ।
ਤੇ ਕੀ ਉਮਰ ਦਾ ਹੋਊਗਾ ਪਤਾ ਇਹਦਾ, ਸੀਮਨ ਸੂਮਨ ਕਿਹੜੇ ਦਾ ਇਹ?
ਇਹ ਜੀ ਆਪਾਂ ਤਾਂ ਗਾਂਵ ਲਿਆਉਂਦੇ, ਆਪਾਂ ਕੋਈ ਸੀਮਨ ਸੂਮਨ ਪੁੱਛਿਆ ਨਹੀਂ। ਕੱਟਾ ਉਹ ਬਹੁਤ ਚੰਗਾ, ਬਹੁਤ ਨਸਲ ਦਾ, ਗੁਲਾਬੀ ਮੂੰਹ ਹੈ, ਗੁਲਾਬੀ ਅੱਖਾਂ, ਚਾਰੇ ਪੈਰ ਚਿੱਟੇ ਹੈ।
ਠੀਕ ਹੈ, ਬਾਕੀ ਹਾਂ ਹਾਂ ਠੀਕ ਹੈ, ਬਾਕੀ ਵੇਖਣ ਨੂੰ ਬਹੁਤ ਚੰਗਾ ਕੱਟਾ। ਠੀਕ ਹੈ ਜੀ, ਫੇਸ ਚੈੱਕ ਕਰ ਸਕਦੇ ਹੋ, ਅੱਖਾਂ ਬਿਲਕੁਲ ਨੀਲੀਆਂ ਤੇ ਸਿੰਗ ਉਮਰ ਦੇ ਹਿਸਾਬ ਨਾਲ ਗੋਲ ਕਰੂਗਾ, ਉਮਰ ਛੋਟੀ ਹੈ ਹਜੇ, ਸਿੰਗ ਛੋਟਾ। ਤੇ ਕਿੰਨੀ ਕੁ ਉਮਰ ਦਾ ਹੋਊਗਾ ਜੀ ਇਹ?
ਉਮਰ ਜੀ ਇਹ 12-13 ਮਹੀਨਿਆਂ ਦਾ ਹੈਗਾ ਜੀ।
ਮੰਨ ਕੇ ਚੱਲ ਵੀ ਸਾਲ ਸਾਲ ਦੇ ਘੇਰੇ।
13 ਹਾਂ, ਸਾਲ ਤੋਂ ਉੱਤੇ ਹੈ ਮਹੀਨਾ।
ਠੀਕ ਹੈ, ਤੇ ਖੋਲੀਏ ਇਹਨੂੰ ਮਾੜਾ ਜਿਹਾ। ਤੇ ਪਤਾ ਕੋਈ ਮਾਂ ਦਾ ਦੁੱਧ ਦੁੱਧ ਇਹਦਾ?
ਮਾਂ ਦਾ ਦੁੱਧ ਜੀ 14 ਲੀਟਰ ਹੈ ਜੀ ਮਾਂ ਦਾ। ਤੇ ਮਾਂ ਦਾ ਦੁੱਧ ਦੇ ਰਿਕਾਰਡ ਜ਼ਰੂਰ ਪੁੱਛਿਆ ਸੀ।
ਅੱਛਾ, 14 ਲੀਟਰ। ਠੀਕ ਹੈ, ਬਾਕੀ ਚੈਸਟੀਕਲ ਵਗੈਰਾ ਬਿਲਕੁਲ ਸਾਫ ਆ, ਪੱਧਰੇ ਆ। ਠੀਕ ਹੈ ਜੀ, ਸੋਹਣੇ।
ਬਹੁਤ ਪੱਧਰੇ ਆ ਜੀ।
ਤੇ ਬਾਕੀ ਦੋਸਤੋ ਲੰਬਾਈ ਇਸ ਕੱਟੇ ਦੀ ਵੀ ਚੰਗੀ ਹੈ, ਕੱਦ ਕਾਠ ਸੋਹਣਾ ਤੇ ਮਾਰਕਿੰਗ ਪੱਖੋਂ ਬਿਲਕੁਲ ਜਾਇਜ਼ ਜੀ ਮਾਰਕਿੰਗ ਹੈ ਚਾਰੇ ਪੈਰਾਂ ਤੇ। ਫੇਸ ਬਹੁਤ ਸੋਹਣਾ, ਅੱਖਾਂ ਬਿਲਕੁਲ ਨੀਲੀਆਂ। ਠੀਕ ਹੈ ਜੀ, ਬਾਕੀ ਕੱਦ ਕਾਠ ਚੰਗਾ, ਵੇਲ ਵੀ ਚੰਗੀ ਹੈ ਤੇ ਪੂਛ ਵਗੈਰਾ ਦੋਸਤੋ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਬਰੀਡ ਪੱਖੋਂ ਬਹੁਤ ਚੰਗਾ। ਬਾਕੀ ਟੈਸਟੀਕਲ ਮੈਂ ਦਿਖਾ ਦਿੰਦਾ, ਟੈਸਟੀਕਲ ਬਿਲਕੁਲ ਸਾਫ਼ ਆ ਪਰ।
ਇਸ ਕਹਿੰਦਾ ਬਹੁਤ ਪੱਧਰੇ ਆ ਜੀ, ਬਹੁਤ ਪੱਧਰਾ ਥੱਲੇ ਉਹ।
ਠੀਕ ਹੈ।
ਬਹੁਤ ਚੰਗਾ ਸਾਨ ਬਣੂਗਾ ਜੀ, ਜਿੰਨਾ ਕਰਮਾਂ ਵਾਲੇ ਲੈ ਗਿਆ ਕੋਈ ਸਾਂਭ ਲਿਆ ਤੇ ਬਹੁਤ ਚੰਗਾ ਸਾਨ ਬਣੂਗਾ।
ਹੂੰ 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 ਠੀਕ ਹੈ, ਤੇ ਕੀ ਰੇਟ ਹੋਊਗਾ ਇਸ ਕੱਟੇ ਦਾ?
ਰੇਟ ਜੀ ਇਹਦਾ 18,000 ਰੁਪਇਆ ਲੈਣ ਦੇ ਨਾਲ।
18,000।
ਹਾਂਜੀ।
ਠੀਕ ਹੈ। ਦੋਸਤੋ ਦੋ ਨਗ ਦਿਖਾਤੇ ਆ, ਦੋਵਾਂ ਦਾ ਰੇਟ ਦੱਸਤਾ, ਜਿਹੜਾ ਨਗ ਜਿਹਨੂੰ ਪਸੰਦ ਆਵੇ, ਬਾਕੀ ਤੁਸੀਂ ਤਸੱਲੀ ਇੱਥੇ ਆਪ ਆ ਕੇ ਕਰ ਸਕਦੇ ਹੋ। ਠੀਕ ਹੈ ਜੀ, ਤੇ ਰੇਟ ਚੋਂ ਬਾਕੀ ਹੋ ਜਾਊਗਾ ਬਾਈ ਮਾੜਾ ਮੋਟਾ।
ਹਾਂਜੀ, ਮਾਨਤਾਨ ਜ਼ਰੂਰ ਕਰਾਂਗੇ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।